Ludhiana ਦੇ ਡੀਸੀ ਦਫ਼ਤਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਫਤਿਹ ਦੀ ਸਮੁੱਚੀ ਟੀਮ ਦੇ ਵੱਲੋਂ ਰਾਸ਼ਟਰਪਤੀ ਦੇ ਨਾਮ ਇੱਕ ਮੰਗ ਪੱਤਰ ਸੌਂਪਿਆ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, ਸ਼੍ਰੋਮਣੀ ਅਕਾਲੀ ਦਲ ਫਤਿਹ ਪੰਜਾਬ ਦੇ ਖੇਤਰੀ ਸਿਆਸੀ ਪਾਰਟੀ ਹੈ, ਜੋ ਕਿ ਸਦਾ ਹੀ ਪੰਥ, ਪੰਜਾਬ, ਪੰਜਾਬੀ, ਪਾਣੀ, ਪੜ੍ਹਾਈ, ਪੁੱਤ, ਪੱਤ ਅਤੇ ਪਹਿਰਾਵੇ ਨੂੰ ਬਚਾ ਕੇ ਪੰਜਾਬ ਅੰਦਰ ਸੈਂਟਰ ਦੀ ਸਰਕਾਰ ਵੱਲੋਂ ਜਾਣਬੁੱਝ ਕੇ ਧਾਰਮਿਕ, ਰਾਜਨੀਤਿਕ, ਸਮਾਜਿਕ ਅਤੇ ਆਰਥਿਕ ਗੁਲਾਮੀ ਨੂੰ ਗਲੋਂ ਲਾਹ ਕੇ ਜਮਹੂਰੀਅਤ ਢੰਗ ਨਾਲ ਆਜ਼ਾਦੀ ਪ੍ਰਾਪਤ ਕਰਨ ਦੀ ਲੜਾਈ ਲੜ ਰਹੀ ਹੈ, ਤਾਂ ਜੋ ਸਾਰੇ ਵਰਗਾਂ ਦੇ ਲੋਕ ਆਪਣੀ ਜ਼ਿੰਦਗੀ ਅਮਨ ਅਤੇ ਸ਼ਾਂਤੀ ਨਾਲ ਬਿਤਾ ਸਕਣ। ਸੋ ਸਾਡੀ ਉੱਭਰ ਰਹੀ ਨੌਜਵਾਨੀ ਨਸ਼ੇ ਦੇ ਦਲਦਲ ਵਿੱਚੋਂ ਨਿਕਲ ਕੇ ਆਪਣੇ ਸਮਾਜ ਦੀ ਨਵੀਂ ਨਰੋਈ ਰੀੜ੍ਹ ਦੀ ਹੱਡੀ ਬਣ ਕੇ ਉੱਭਰ ਜਾਵੇ। ਸੋ ਇਸ ਸਬੰਧ ਵਿੱਚ ਹੈ ਜਿਹੜਾ ਇੱਕ ਮੰਗ ਪੱਤਰ ਰਾਸ਼ਟਰਪਤੀ ਨੂੰ ਸੌਂਪਿਆ ਗਿਆ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਦਾ ਧੰਨਵਾਦ ਕਰਦਾ ਲੁਧਿਆਣੇ ਦਾ, ਜਿਨ੍ਹਾਂ ਨੇ ਛੁੱਟੀ ਵਾਲੇ ਦਿਨ ਵੀ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਕਿਸਾਨਾਂ, ਮਜ਼ਦੂਰਾਂ ਤੇ ਸਾਰਿਆਂ ਦੀ ਆਵਾਜ਼ ਨੂੰ ਬੁਲੰਦ ਕਰਨ ਵਿੱਚ ਬਹੁਤ ਯੋਗਦਾਨ ਦਾ ਧੰਨਵਾਦ। ਤੁਹਾਡੇ ਅੱਗੇ ਸਾਡਾ ਸਾਰਿਆਂ ਪਾਰਟੀ ਦਾ ਸ਼੍ਰੋਮਣੀ ਅਕਾਲੀ ਫਤਿਹ ਕਿਸਾਨ ਯੂਨੀਅਨ ਅੰਮ੍ਰਿਤਸਰ ਦਾ ਸਿਰ ਝੁਕਦਾ। ਅੱਜ ਅਸੀਂ ਮੁੱਖ ਮੰਤਰੀ ਪੰਜਾਬ ਦੇ ਨਾਂ ਡਿਪਟੀ ਕਮਿਸ਼ਨਰ ਰਾਹੀਂ ਇੱਕ ਮੈਮੋਰੰਡਮ ਦਿੱਤਾ ਕਿ ਜਿਹੜਾ ਐਮਐਸਪੀ ਗਰੰਟੀ ਕਾਨੂੰਨ ਲੈ ਕੇ ਜਿਹੜਾ ਮੋਰਚਾ ਲੱਗਿਆ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ, ਇਹ ਮੋਰਚਾ ਤੇਰਾਂ ਫਰਵਰੀ ਤੋਂ ਦੋ ਹਜ਼ਾਰ ਚੌਵੀ ਤੋਂ ਸ਼ੰਭੂ ਬਾਰਡਰ ਤੇ ਸ਼ੁਰੂ ਹੋਇਆ ਸੀ। ਸ਼੍ਰੋਮਣੀ ਅਕਾਲੀ ਦਲ ਫਤਿਹ ਤੇ ਕਿਸਾਨ ਯੂਨੀਅਨ ਉਦੋਂ ਤੋਂ ਪਹਿਲੇ ਦਿਨ ਤੋਂ ਇਸ ਮੋਰਚੇ ਦੇ ਨਾਲ ਹੈ। ਤੇ ਅਸੀਂ ਕਹਿਣਾ ਚਾਹਣਾ, ਮੋਦੀ ਸਰਕਾਰ ਨੇ ਬਿਨ ਮੰਗਿਆ ਜਿਹੜੇ ਤਿੰਨ ਕਾਲੇ ਕਾਨੂੰਨ ਲਾਗੂ ਕਰਕੇ ਸਾਢੇ ਸੱਤ ਸੌ ਕਿਸਾਨਾਂ ਦੀਆਂ ਜਾਨਾਂ ਲੈ ਰਹੀਆਂ ਸੀ, ਉੱਥੇ ਨਿਹੰਗ ਸਿੰਘ, ਨੌਜਵਾਨ, ਕਿਸਾਨ, ਮਜ਼ਦੂਰ ਸਾਰਿਆਂ ਨੇ ਯੋਗਦਾਨ ਪਾਇਆ, ਪੂਰੇ ਪੰਜਾਬ ਨੇ, ਹਰਿਆਣਾ ਨੇ, ਬਾਹਰੀਆਂ ਸਟੇਟਾਂ ਨੇ। ਅਸੀਂ ਵੀ ਲਗਾਤਾਰ ਉੱਥੇ ਲਸੋਈ ਸਾਹਿਬ ਆ, ਅਸੀਂ ਸਾਰੇ ਚੀਮਾ ਸਾਹਿਬ ਸਾਰੇ ਉੱਥੇ ਰਹੇ ਆ। ਤੇ ਜਦੋਂ ਮੋਰਚਾ ਅਸੀਂ ਉੱਥੋਂ ਜਿੱਤ ਕੇ ਆਏ ਸੀਗੇ, ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਗੁਰੂ ਨਾਨਕ ਪਾਤਸ਼ਾਹ ਪੁਰਬ ਤੇ, ਤੇ ਮੋਦੀ ਨੇ ਪੂਰੇ ਸੰਸਾਰ ਦੇ ਉੱਤੇ, ਪੂਰੇ ਵਰਲਡ ਦੇ ਵਿੱਚ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਕਿ ਮੈਂ ਐਮਐਸਪੀ ਗਰੰਟੀ ਕਾਨੂੰਨ ਜਲਦੀ ਦੇ ਦੂੰਗਾ। ਉਹਨੇ ਜਲਦੀ ਦੇਣ ਦੀ ਬਜਾਏ ਗੱਲ ਸੁਣੀ ਨਾ, ਲਾਰੇ ਲਾਉਂਦੇ ਰਹੇ, ਕਿਸਾਨਾਂ ਨੂੰ ਚਿੜਾਉਂਦੇ ਰਹੇ, ਕਿਸਾਨਾਂ ਤੇ ਲਾਠੀਆਂ ਚਾਰਜ ਕਰਦੇ ਰਹੇ। ਤੇ ਫਿਰ ਜਦੋਂ ਸਾਡੀ ਪ੍ਰਧਾਨ ਮੰਤਰੀ ਨੇ, ਪ੍ਰੈਜ਼ੀਡੈਂਟ ਨੇ, ਐਮਪੀ ਨੇ, ਰਾਜ ਸਭਾ ਦੇ ਮੈਂਬਰ ਨੇ, ਕਿਸੇ ਨੇ ਗੱਲ ਹੀ ਨਾ ਸੁਣੀ, ਤਾਂ ਫਿਰ ਖਨੌਰੀ ਬਾਰਡਰ ਧਰਨਾ ਹੋਇਆ, ਉੱਥੇ ਗੋਲੀਆਂ ਮਾਰੀਆਂ, ਸ਼ੁਭ ਕਰਮ ਨੂੰ ਗੋਲੀਆਂ ਮਾਰ ਦਿੱਤੀਆਂ। ਉਸ ਤੋਂ ਬਾਅਦ ਲਗਾਤਾਰ ਜਦੋਜਹਿਦ ਕਰਦੇ ਰਹੇ ਤੇ ਜਗਜੀਤ ਸਿੰਘ ਡੱਲੇਵਾਲ ਨੇ ਇਸ ਬੇਰੁਖੀ ਦੇ ਖਿਲਾਫ ਮਰਨ ਵਰਤ ਰੱਖਤਾ। ਮਰਨ ਵਰਤ ਤੇ ਉਦੋਂ ਬਹਿੰਦਾ ਜਦੋਂ ਸਾਰੀਆਂ ਹੱਦਾਂ ਬੰਨੇ ਟੱਪ ਜਾਣ। ਤੇ ਅਸੀਂ ਕਹਿੰਦੇ ਆ ਕਿ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਚੀਫ ਮਿਨਿਸਟਰ ਨੂੰ ਅਸੀਂ ਮੈਮੋਰੰਡਮ ਡੀਸੀ ਰਾਹੀਂ ਦਿੱਤਾ ਤੇ ਕਿ ਇਹ ਸਟੇਟ ਦਾ ਸਬਜੈਕਟ ਹੈ, ਤੁਹਾਨੂੰ ਆਪਣੀ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰਕੇ ਪੂਰੀ ਕੈਬਨਿਟ ਜਾ ਕੇ ਮੋਦੀ ਨੂੰ ਮਿਲ ਕੇ ਇਹ ਮੁੱਦਾ ਉਠਾਉਣਾ ਚਾਹੀਦਾ। ਭਗਵੰਤ ਮਾਨ ਤਾਂ ਹਦੇ ਡੱਲੇਵਾਲ ਸਾਹਿਬ ਨੂੰ ਮਿਲ ਕੇ ਵੀ ਨਹੀਂ ਆਇਆ ਜੇ ਚੀਫ ਮਿਨਿਸਟਰ। ਇਹ ਉਹਨਾਂ ਦੀ ਡਿਊਟੀ ਬਣਦੀ ਹੈ, ਡੀਜੀਪੀ ਸਾਹਿਬ ਨੂੰ ਭੇਜ ਦਿੰਦੇ ਆ, ਕਦੇ ਆਪਦੇ ਐਮਐਲਏ ਨੂੰ ਦੇ ਸਕਦੇ ਆ। ਜਦੋਂ ਕੰਪੀਟੈਂਟ ਅਥਾਰਟੀ ਚੀਫ ਮਿਨਿਸਟਰ ਹੈ, ਉਹ ਫਿਰ ਕਿਉਂ ਨਹੀਂ ਜਾ ਰਿਹਾ? ਇਸ ਕਰਕੇ ਸਾਰੀਆਂ ਗੱਲਾਂ ਦੇ ਖਿਲਾਫ ਅੱਜ ਅਸੀਂ ਕਹਿੰਦੇ ਹਾਂ ਅਸੀਂ ਡੱਲੇਵਾਲ ਦੇ ਨਾਲ ਹਾਂ। ਜੇ ਡੱਲੇਵਾਲ ਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ, ਇਹ ਸੈਂਟਰ ਸਰਕਾਰ ਤੇ ਇਹਦੀ ਸਾਰੀ ਜ਼ਿੰਮੇਵਾਰੀ ਹੈ। ਤੇ ਮੋਦੀ ਸਰਕਾਰ ਨੂੰ ਤੁਰੰਤ ਕਾਲੇ ਜਿਹੜਾ ਤਿੰਨ ਕਾਲੇ ਕਾਨੂੰਨ ਵਾਪਸ ਕੀਤੇ ਸੀ ਐਮਐਸਪੀ ਦੀ ਗਰੰਟੀ ਦੇ ਕੇ। ਇਹ ਜਿਹੜਾ ਕਾਨੂੰਨ ਬਣਿਆ ਸੀਗਾ, ਐਮਐਸਪੀ ਕਾਨੂੰਨ ਬਣਿਆ ਸੀ ਉੱਨੀ ਸੌ ਛਿਆਹਠ ਸਤਾਹਠ 'ਚ ਬਣਿਆ ਸੀ। ਉਦੋਂ ਕੱਲੀ ਕਣਕ ਤੇ ਐਮਐਸਪੀ ਹੁੰਦੀ ਸੀ, ਉਸ ਤੋਂ ਬਾਅਦ ਹੌਲੀ ਹੌਲੀ ਸਾਰੀਆਂ ਚੀਜ਼ਾਂ ਤੇ ਐਮਐਸਪੀ ਹੁੰਦੀ। ਇਸ ਕਰਕੇ ਅਸੀਂ ਐਮਐਸਪੀ ਦੀ ਗਰੰਟੀ ਹੈ ਕਹਿੰਦੇ, ਐਮਐਸਪੀ ਤਾਂ ਹੈ, ਗਰੰਟੀ ਮਤਲਬ ਕਣਕ ਤੇ ਤੇ ਝੋਨੇ ਤੇ ਤਾਂ ਐਮਐਸਪੀ ਮਿਲ ਰਹੀ ਹੈ, ਨਾ ਮੂੰਗੀ ਤੇ ਮਿਲਦੀ ਹੈ। ਕਿਸਾਨ ਦੇ ਘਰੇ ਮੂੰਗੀ ਪੈਦਾ ਹੁੰਦੀ ਹੈ ਤੇ ਮੂੰਗੀ ਪੰਜ ਹਜ਼ਾਰ ਨੂੰ ਵਿਕਦੀ ਹੈ, ਤੇ ਜਦੋਂ ਇਹ ਚਲੀ ਜਾਂਦੀ ਹੈ ਵਪਾਰੀਆਂ ਕੋਲੇ, ਤੇ ਮੂੰਗੀ ਆਮ ਜਿਹੜੇ ਗਰੀਬ ਹੈ, ਇਹ ਮੂੰਗੀ ਪਤਾ ਕੀ ਭਾਅ ਵਿਕਦੀ ਹੈ ਉਦੋਂ? ਫਿਰ ਡੇਢ ਡੇਢ ਸੌ ਨੂੰ ਗਰੀਬ ਨੂੰ ਇਹ ਮੂੰਗੀ ਦਿੰਦੀ ਹੈ। ਜ਼ਿਮੀਂਦਾਰ ਕੋਲੋਂ ਪੰਜ ਹਜ਼ਾਰ ਨੂੰ ਲੈ ਲੈਂਦੇ ਆ ਤੇ ਫਿਰ ਇਹ ਆਮ ਸਾਰੇ ਖਾਣ ਵਾਲੇ ਦਾਣਾ ਦੁਕਾਨਦਾਰਾਂ ਨੂੰ ਮਹਿੰਗੀ ਦਿੰਦੇ ਆ। ਸਾਡੇ ਘਰੇ ਗੰਨੇ ਹੁੰਦੇ ਆ, ਗੰਨੇ ਦਾ ਗੁੜ ਜਿਹੜਾ ਇਹ ਸਸਤੇ ਰੇਟ 'ਚ ਆ ਤੇ ਇੱਥੇ ਸੌ ਸੌ ਡੇਢ ਡੇਢ ਸੌ ਰੁਪਏ ਕਿਲੋ ਵਿਕਦਾ ਜਦੋਂ ਚਲਾ ਜਾਂਦਾ। ਦੂਜੇ ਪਾਸੇ ਕਿਸਾਨ ਦੇ ਘਰੇ ਗੰਢੇ ਹੁੰਦੇ ਆ, ਜਦੋਂ ਗੰਢੇ ਜ਼ਿਆਦੇ ਹੁੰਦੇ ਆ ਤਿੰਨ ਰੁਪਏ ਕਿਲੋ, ਤੇ ਜਦੋਂ ਬਾਜ਼ਾਰ 'ਚ ਵੇਚਣੇ ਡੇਢ ਸੌ ਰੁਪਏ ਕਿਲੋ। ਜਦੋਂ ਲਸਣ ਹੁੰਦਾ ਕਿਸਾਨ ਦੇ ਘਰੇ ਤੇ ਬਾਰਾਂ ਰੁਪਏ ਕਿਲੋ, ਤੇ ਹੁਣ ਚਾਰ ਸੌ ਰੁਪਏ ਦੇਈ ਜਾਂਦਾ। ਇਸ ਕਰਕੇ ਜ਼ਖੀਰੇਬਾਜ਼ੀ ਹੋ ਰਹੀ ਹੈ, ਸਾਰਿਆਂ ਨੂੰ ਚੂਨਾ ਲਾ ਰਿਹਾ। ਇਹ ਅਸੀਂ ਅੱਜ ਮੈਮੋਰੰਡਮ ਦੇ ਕੇ ਆਏ ਹਾਂ ਤੇ ਲਗਾਤਾਰ ਜਦੋਜਹਿਦ ਕਰਾਂਗੇ। ਹੁਣ ਫਿਰ ਅਸੀਂ ਸਾਰੇ ਇਸ ਤੋਂ ਬਾਅਦ ਤਿੰਨ ਜਨਵਰੀ ਵੀਹ ਸੌ ਪੱਚੀ ਨੂੰ ਰਕਾਬਗੰਜ ਗੁਰਦੁਆਰੇ ਤੋਂ ਇੰਡੀਆ ਦੇ ਪ੍ਰਾਈਮ ਮਿਨਿਸਟਰ ਨੂੰ ਇੱਕ ਮੈਮੋਰੰਡਮ ਦੇਵਾਂਗੇ ਕਿ ਭਾਈ ਜੇ ਇਹਦਾ ਨੁਕਸਾਨ ਹੋ ਗਿਆ ਤੁਹਾਡੀ ਜ਼ਿੰਮੇਵਾਰੀ ਹੈ, ਤੇ ਤੁਰੰਤ ਐਮਐਸਪੀ ਗਰੰਟੀ ਕਾਨੂੰਨ ਦੇ ਕੇ ਕਿਸਾਨਾਂ ਨੂੰ ਬਲਦੀ ਚੋਂ ਕੱਢੋ। ਜਦੋਂ ਇੰਡੀਆ ਭੁੱਖਾ ਮਰਦਾ ਸੀ ਨਾ, ਕਦੇ ਅਮਰੀਕਾ ਕੋਲੇ ਜਾਂਦਾ ਸੀ, ਕਦੇ ਰੂਸ ਕੋਲੇ, ਤੇ ਨਾਅਰਾ ਲਾਉਂਦੇ ਸੀ ਜੈ ਜਵਾਨ ਤੇ ਜੈ ਕਿਸਾਨ ਦਾ। ਅੱਜ ਕਿਸਾਨ ਦਾ ਵੀ ਬੁਰਾ ਹਾਲ ਹੈ, ਜਵਾਨ ਦਾ ਵੀ ਬੁਰਾ ਹਾਲ ਹੈ। ਇੰਡੀਆ ਦੀਆਂ ਹੱਦਾਂ ਜਵਾਨਾਂ ਨੇ ਕਰਤੀਆਂ ਮਜ਼ਬੂਤ ਕਰਤੀਆਂ, ਹਿੱਕ ਚੌੜੀ ਕਰਤੀ, ਤੇ ਪੰਜਾਬ ਨੇ ਇੰਡੀਆ ਦੇ ਪੂਲ ਦੇ ਵਿੱਚ ਪੈਂਹਠ ਪਰਸੈਂਟ ਅਨਾਜ ਦਾ ਹਿੱਸਾ ਪਾ ਕੇ ਹਿੱਕ ਚੌੜੀ ਕਰਤੀ, ਤੇ ਅੱਜ ਕਿਸਾਨ ਵੀ ਮੰਗਤਾ ਬਣ ਗਿਆ, ਭਿਖਾਰੀ ਵੀ ਮੰਗਤਾ ਬਣ ਗਿਆ। ਤੇ ਇਹ ਸਾਰਿਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਸਾਰਾ ਕੀਤਾ। ਸਾਡੇ ਨਾਲ ਇੱਕ ਹੋਰ ਵੀ ਧੱਕਾ ਕਰਤਾ, ਉਧਰ ਨੇਪਾਲ ਦਾ ਬਾਰਡਰ ਖੁੱਲ੍ਹਾ, ਬੰਗਲਾਦੇਸ਼ ਦਾ ਬਾਰਡਰ ਖੁੱਲ੍ਹਾ, ਤੇ ਸਾਡਾ ਹੁਸੈਨੀ ਵਾਲਾ ਵਾਹਗਾ ਬਾਰਡਰ ਖੋਲ੍ਹ ਕੇ ਬੰਦ ਕਰਕੇ ਤੇ ਫਿਰ ਪਤਾ ਕੀ, ਇੱਕ ਸਾਡਾ ਕਿਸਾਨ ਵੀ ਮਾਰਤਾ, ਮਜ਼ਦੂਰ ਵੀ ਮਾਰਤਾ, ਸਾਡਾ ਵਪਾਰੀ ਵੀ ਮਾਰਤਾ, ਦੁਕਾਨਦਾਰ ਵੀ ਮਾਰਤਾ। ਇਸ ਕਰਕੇ ਇਹ ਅੱਜ ਅਸੀਂ ਮੈਮੋਰੰਡਮ ਦਿੱਤਾ ਤੇ ਮੈਂ ਦੁਬਾਰਾ ਰਿਪੀਟ ਕਰਦਾ, ਤਿੰਨ ਜਨਵਰੀ ਨੂੰ ਬਾਰਾਂ ਵਜੇ ਪ੍ਰਧਾਨ ਮੰਤਰੀ ਨੂੰ ਮੈਮੋਰੰਡਮ ਦੇਵਾਂਗੇ। ਧੰਨਵਾਦ।
ਠੀਕ ਹੈ, ਠੀਕ ਹੈ ਸਰ, ਓਕੇ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੇਰਾ ਤੁਹਾਡਾ ਬਹੁਤ ਬਹੁਤ ਧੰਨਾ ਧੰਨਵਾਦ ਆ ਮੇਰੇ ਵੱਲੋਂ, ਤੁਸੀਂ ਅੱਜ ਛੁੱਟੀ ਦੇ ਦਿਨ ਵੀ ਭਾਰੀ ਗਿਣਤੀ ਦੇ ਵਿੱਚ ਇਲੈਕਟ੍ਰੋਨਿਕ ਮੀਡੀਆ ਜਿਹੜਾ ਇੱਥੇ ਪਹੁੰਚਿਆ। ਮੈਂ ਸਮਝਦਾ ਤੁਹਾਡਾ ਪਾਰਟੀ ਦੇਣ ਨਹੀਂ ਦੇ ਸਕਦੀ। ਸੋ ਅੱਜ ਅਸੀਂ ਜਿਹੜਾ ਐਮਐਸਪੀ ਕਾਨੂੰਨ ਲਾਗੂ ਕਰਾਉਣ ਲਈ ਜਿਹੜੀਆਂ ਕਿਸਾਨ ਜਥੇਬੰਦੀਆਂ, ਸ਼੍ਰੋਮਣੀ ਅਕਾਲੀ ਦਲ ਫਤਿਹ ਤੇ ਅਕਾਲੀ ਦਲ ਆਪਣੇ ਕਿਸਾਨ ਯੂਨੀਅਨ ਅੰਮ੍ਰਿਤਸਰ, ਜਿਹਦੇ ਪ੍ਰਧਾਨ ਲਖਬੀਰ ਸਿੰਘ ਸੌਂਟੀ, ਸਾਡੇ ਜਿਹੜੇ ਡੱਲੇਵਾਲ ਸਾਹਿਬ ਜਿਹੜੇ ਬੈਠੇ ਨੇ ਮਰਨ ਵਰਤ ਤੇ, ਮੈਂ ਸਮਝਦਾ ਭਾਰਤ ਸਰਕਾਰ ਜਿਹੜੀ ਹੈ, ਇੱਕ ਪਾਸੇ ਤਾਂ ਦੁਨੀਆ ਰੌਲਾ ਪਾ ਰਹੀ ਆ ਕਿ ਪਾਣੀ ਦਾ ਜਿਹੜਾ ਪੱਤਣ ਆ ਦਿਨੋਂ ਦਿਨ ਨੀਵਾਂ ਹੁੰਦਾ ਜਾ ਰਿਹਾ, ਤੇ ਦੂਜੇ ਪਾਸੇ ਝੋਨੇ ਦਾ ਬਦਲ ਜੇ ਕਿਸਾਨ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਕਿ ਸਾਨੂੰ ਦਾਲਾਂ ਤੇ, ਜਿਹੜਾ ਕਪਾਹ ਤੇ, ਨਰਮੇ ਤੇ, ਗੰਨੇ ਤੇ, ਹੋਰ ਜਿਹੜੀਆਂ ਵਸਤੂ ਨੇ, ਤੇਈ ਚੀਜ਼ਾਂ ਨੇ, ਉਹਨਾਂ ਤੇ ਐਮਐਸਪੀ ਜਿਹੜੀ ਸਾਨੂੰ ਦਿੱਤੀ ਜਾਵੇ। ਤੇ ਇਹ ਕਿਸਾਨਾਂ ਦੀਆਂ ਮੈਂ ਸਮਝਦਾ ਮੰਗਾਂ ਜੇ ਇਹ ਨਹੀਂ ਮੰਨਦੀ ਤੇ ਭਾਰਤ ਸਰਕਾਰ ਦੀ ਨਲਾਇਕੀ ਹੈ। ਜੇ ਇਹ ਮੰਗਾਂ ਮੰਨ ਲੈਂਦੀ ਆ ਤਾਂ ਜਿਹੜਾ ਪਾਣੀ ਦਾ ਬਦਲ ਆ, ਜਿਹੜਾ ਆਪਾਂ ਕਹਿੰਦੇ ਆ ਕਿ ਇੱਥੇ ਪਾਣੀ ਵੀਹ ਸਾਲ ਬਾਅਦ ਖਤਮ ਹੋ ਜਾਣਾ, ਉਹ ਪਾਣੀ ਤਾਂ ਹੀ ਬਚ ਸਕਦਾ ਜੇ ਐਮਐਸਪੀ ਝੋਨੇ ਤੇ ਕਣਕ ਤੋਂ ਹਟ ਕੇ ਦੂਜੀਆਂ ਚੀਜ਼ਾਂ ਤੇ ਵੀ ਲਾਗੂ ਕੀਤੀ ਜਾਵੇ, ਤਾਂ ਹੀ ਇਹਦਾ ਜਿਹੜਾ ਉਹ ਹੱਲ ਹੈ। ਸੋ ਅੱਜ ਕਿਸਾਨ ਯੂਨੀਅਨ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਕੌਮੀ ਪ੍ਰਧਾਨ, ਸਾਡੀਆਂ ਬੀਬੀਆਂ, ਸਾਡੇ ਹੋਰ ਪਾਰਟੀ ਦੇ ਅਹੁਦੇਦਾਰ ਸਾਰੇ ਇੱਥੇ ਪਹੁੰਚੇ ਨੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਓਨਾ ਚਿਰ ਖਹਿੜਾ ਨਹੀਂ ਛੱਡਾਂਗੇ, ਕਿਸਾਨ ਜਥੇਬੰਦੀਆਂ ਦੇ ਨਾਲ ਆ, ਜਿੰਨਾ ਚਿਰ ਇਹ ਐਮਐਸਪੀ ਲਾਗੂ ਨਹੀਂ ਹੁੰਦੀ।
ਠੀਕ ਹੈ।